ਨੰਗਲ ਪੁਲਿਸ ਵੱਲੋਂ ਐਸਐਸਪੀ ਰੂਪਨਗਰ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਿਟੀ ਸੀਲਿੰਗ ਦੇ ਚਲਦੇ ਸ਼ਹਿਰ ਦੇ ਐਂਟਰੀ ਪੁਆਇੰਟਾਂ ਤੇ ਵਿਸ਼ੇਸ਼ ਨਾਕੇਬੰਦੀ ਕੀਤੀ ਗਈ। ਇਸ ਮੌਕੇ ਪੁਲਿਸ ਵੱਲੋਂ ਆਉਣ ਤੇ ਜਾਣ ਵਾਲੇ ਵਾਹਨਾਂ ਦੀ ਗਹਿਨਤਾ ਨਾਲ ਜਾਂਚ ਪੜਤਾਲ ਕੀਤੀ ਗਈ, ਤਾਂ ਜੋ ਕਿ ਕੋਈ ਵੀ ਅਪਰਾਧਿਕ ਸਮੱਗਰੀ ਜਾਂ ਅਪਰਾਧਿਕ ਤੱਤਵ ਸ਼ਹਿਰ ਦੇ ਵਿੱਚ ਦਾਖਲ ਨਾ ਹੋ ਸਕਣ। ਇਸ ਮੌਕੇ ਥਾਣਾ ਮੁਖੀ ਰਾਹੂਲ ਸ਼ਰਮਾ ਨੇ ਕਿਹਾ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਇਹ ਨਾਕਾਬੰਦੀ ਕੀਤੀ ਗਈ ਹੈ ਤੇ ਵਾਹਨਾਂ ਦੀ ਗਹਿਨਤਾ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇੱਕ ਨਾਕਾ ਐਮਪੀ ਦੀ ਕੋਠੀ ਐਂਟਰੀ ਪੁਆਇੰਟ ਤੇ ਲਗਾਇਆ ਗਿਆ ਹੈ ਤੇ ਦੂਸਰਾ ਨਾਕਾ ਅਜੋਲੀ ਮੋੜ ਵਿਖੇ ਐਗਜ਼ਿਟ ਪੁਆਇੰਟ ਤੇ ਲਗਾਇਆ ਗਿਆ ਹੈ, ਜਿੱਥੇ ਪੁਲਿਸ ਪਾਰਟੀ ਪੂਰੀ ਮੁਸਤੈਦੀ ਨਾਲ ਤੈਨਾਤ ਹੈ। ਅਗਰ ਕੋਈ ਵੀ ਸ਼ੱਕੀ ਵਿਅਕਤੀ ਜਾਂ ਸਮੱਗਰੀ ਮਿਲਦੀ ਹੈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਸ਼ਹਿਰ ਦੇ ਵਿੱਚ ਨਾਕਾਬੰਦੀ ਜਾਰੀ ਰਹੇਗੀ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਰ, ਅੱਜ ਰਾਤ ਨੂੰ ਵੀ ਨਾਕਾ ਲਗਾਇਆ ਗਿਆ ਜੀ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਿਟੀ ਸੀਲਿੰਗ ਪਲਾਨ ਦੀ ਮੁਹਿੰਮ ਚਲਾਈ ਗਈ ਹੈ ਜੀ।
ਜੀ।
ਤੇ ਇਸ ਵਿੱਚ ਬੰਦਿਆਂ ਨੂੰ, ਸ਼ੱਕੀ ਬੰਦਿਆਂ ਨੂੰ ਰਾਉਂਡ ਅਪ ਕੀਤਾ ਜਾ ਰਿਹਾ ਤੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਅਗਰ ਕੋਈ ਸ਼ੱਕੀ ਲੱਗਦਾ ਹੈ ਤਾਂ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਹੀ ਉਹਨੂੰ ਛੱਡਿਆ ਜਾ ਰਿਹਾ। ਤੇ ਇਸ ਦੇ ਵਿੱਚ ਨਾਕਾ ਜਿਹੜਾ 9 ਤੋਂ 12 ਵਜੇ ਤੱਕ ਅੱਜ ਲਗਾਇਆ ਜਾ ਰਿਹਾ ਹੈ। ਇੱਕ ਨਾਕਾ ਨੰਗਲ ਪੁਲਿਸ ਸਟੇਸ਼ਨ ਮੇਰੇ ਦੁਆਰਾ ਲਗਾਇਆ ਗਿਆ, ਮੇਰੀ ਫੋਰਸ ਦੁਆਰਾ।
ਜੀ।
ਤੇ ਇੱਕ ਇੰਚਾਰਜ ਚੌਂਕੀ ਨਿਆ ਨੰਗਲ ਅਜੋਲੀ ਮੋੜ ਵਿਖੇ ਲਾਇਆ ਗਿਆ ਹੈ। ਇਸ ਪ੍ਰੋਪਰ ਸਿਟੀ ਆਪਣੀ ਜਿਹੜੀ ਹੈਗੀ ਉਹ ਕਵਰ ਹੋ ਜਾਂਦੀ ਹੈ।
ਠੀਕ ਹੈ ਜੀ। ਇਹਦੇ ਵਿੱਚ ਕੋਈ ਦੇਖਿਆ ਤਾਂ ਨਹੀਂ ਕੋਈ ਜਿਹੜੀ ਕਿੰਨੀਆਂ ਕੁ ਗੱਡੀਆਂ ਰਿਕਵਰ ਕੀਤੀਆਂ ਜੀ?
ਇਹਦੇ ਵਿੱਚ ਗੱਡੀਆਂ ਦੀ ਆਪਾਂ ਕਰ ਰਹੇ ਚੈਕਿੰਗ, ਜੇ ਕੋਈ ਸ਼ੱਕੀ ਜਾਪਦਾ ਹੈ ਜਾਂ ਉਲੰਘਣਾ ਕਰਦਾ ਹੈ ਕਿਸੇ ਕਾਨੂੰਨ ਦੀ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਕਿਆ ਕਹਿਣਾ ਚਾਹੋਗੇ ਸਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜੀ?
ਬਸ ਇਹੀ ਹੈ ਜੀ, ਬੜਾ ਵਧੀਆ ਨੰਗਲ ਸ਼ਹਿਰ ਹੈ ਜੀ, ਮਤਲਬ ਇੰਨਾ ਸੋਹਣਾ ਸ਼ਹਿਰ ਤੇ ਤੁਸੀਂ ਪਿਆਰ ਨਾਲ ਰਹੋ ਜੀ, ਕੋਆਪਰੇਟ ਕਰਕੇ, ਇਹ ਬਹੁਤ ਵਧੀਆ ਗੱਲ ਹੈ ਜੀ। ਬਾਕੀ ਨਸ਼ਈ ਜਿਹੜੇ ਵਿਅਕਤੀ ਨੇ, ਐਡਿਕਟਸ ਨੇ, ਉਹ ਨਸ਼ਾ ਛੱਡ ਦੇਣ ਤਾਂ ਚੰਗੀ ਗੱਲ ਹੈ, ਨਹੀਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ। ਹਾਂਜੀ ਹਾਂਜੀ ਸਰ।
ਅਗਰ ਕਿਸੇ ਵਿਅਕਤੀ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਮੇਰੇ ਨਾਲ ਸਾਂਝੀ ਕੀਤੀ ਜਾਵੇ ਜੀ, ਤਾਂ ਹੀ ਮਤਲਬ ਆਪਣਾ ਜਿੰਨੀ ਇਨਫੋਰਮੇਸ਼ਨ ਆਪਸ ਦੇ ਵਿੱਚ ਸਾਡੀ ਆਦਾਨ ਪ੍ਰਦਾਨ ਹੋਊਗਾ ਤਾਂ ਵਧੀਆ ਰਹੂਗਾ।
ਠੀਕ ਹੈ ਸਰ, thank you.